ਹਾਂਜੀ ਤੋਂ ਸੰਗਤ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਅਕਾਲੀ ਦਲ ਅੰਮ੍ਰਿਤਸਰ ਜੋ ਕਿ ਹੱਕ 'ਚ ਆਇਆ ਹੈ ਭਾਈ ਅਮਰਿਤਪਾਲ ਸਿੰਘ ਜੀ ਦੇ ਪੂਰੇ ਪੂਰੇ ਸਪੋਰਟ 'ਚ ਆ ਗਿਆ ਹੈ ਤੇ ਉਹਨਾਂ ਨੇ ਸਪੋਰਟ ਕਰਨ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਦੇ ਅੰਦਰ ਉਹਨਾਂ ਨੇ ਸਾਰੇ ਪੁਆਇੰਟ ਡਿਸਕਸ ਕੀਤੇ ਆ ਤੇ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ ਅਮਰਿਤਪਾਲ ਸਿੰਘ ਜੀ ਦੇ ਮਾਤਾ-ਪਿਤਾ ਬੈਠੇ ਆ ਆ ਸਾਰੀ ਗੱਲ ਇਸ ਟਾਈਮ ਚਰਚਾ ਵਿੱਚ ਹੋ ਰਹੀ ਹੈ ਆਓ ਸੁਣੀਏ ਤੇ ਨਾਲ ਕੀ ਗੱਲ ਕਹਿ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਇਹ ਜਿਹੜਾ ਪੰਥਕ ਹਲਕਾ ਖਡੂਰ ਸਾਹਿਬ ਹੈ ਉਸ ਦੇ ਵਾਸਤੇ ਤੇ ਸੰਗਰੂਰ ਜਿਹੜਾ ਹਲਕਾ ਹੈ ਉਸ ਦੇ ਵਾਸਤੇ ਇੱਕ ਸਾਂਝਾ ਬਿਆਨ ਜਿਹੜਾ ਦੇਣ ਵਾਸਤੇ ਇਕੱਤਰ ਹੋਏ ਆਂ ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹੈ ਕਿ ਪੰਥ ਦੇ ਵਡੇਰੇ ਇਤਾਂ ਵਾਸਤੇ ਕੁਝ ਅਹਿਮ ਫੈਸਲੇ ਲੈਣੇ ਪੈਂਦੇ ਆ ਉਹ ਫੈਸਲੇ ਪੰਥ ਕਾਗੂ ਲੈ ਸਕਦਾ ਹੈ ਔਰ ਅੱਜ ਸਾਡਾ ਪੂਰੇ ਵਰਲਡ ਦੇ ਵਿੱਚ ਸਿਰ ਉੱਚਾ ਹੋਇਆ ਹੈ ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ ਭਾਵੇਂ ਕਿਸੇ ਦੀ ਬਾਵਰੀ ਮਸਲ ਢੱਠ ਦੀ ਹੋਵੇ ਭਾਵੇਂ ਕਿਸੇ ਦਾ ਤੇ ਇਹ ਜਦੋਂ ਕੌਮੀਅਤ ਦੇ ਫੈਸਲੇ ਲੈਣੇ ਪੈਂਦੇ ਆ ਫਿਰ ਉੱਥੇ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਨਜ਼ਰ ਲਾ ਕੇ ਵਹਿੰਦੇ ਆ ਉਹਨਾਂ ਤੋਂ ਬਿਨਾਂ ਕੋਈ ਐਡੇ ਵੱਡੇ ਫੈਸਲੇ ਲੈ ਨਹੀਂ ਸਕਦਾ ਸੋ ਅੱਜ ਨਿਬੜੂਗੜ ਦੀ ਜੇਲ੍ਹ ਦੇ ਵਿੱਚ ਬਗੈਰ ਕਸੂਰ ਤੋਂ ਬਗੈਰ ਗਨਾਹ ਤੋਂ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਬੰਦ ਕੀਤਾ ਹੈ ਤੇ ਬੜੇ ਲੰਮੇ ਸਮੇਂ ਤੋਂ ਜਦੋਜਾਦ ਦੇ ਮੁਤਾਬਕ ਉਹਨਾਂ ਦੇ ਪਰਿਵਾਰ ਨੇ ਧਰਨੇ ਮੁਜਾਰੇ ਕੀਤੇ ਆਰਟੀਕਲ 14 19 21 ਦੇ ਮੁਤਾਬਕ ਉਹਨਾਂ ਨੇ ਪ੍ਰੋਟੈਸਟ ਕੀਤੇ ਔਰ ਪ੍ਰੋਟੈਸਟ ਕਰਦਿਆਂ ਨੂੰ ਵੀ ਉਹਨਾਂ ਦੇ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਨੂੰ ਤੇ ਉਹਨਾਂ ਦੇ ਨਾਲ ਸੰਗੀ ਬੀਬੀਆਂ ਨੂੰ ਗਿਰਫਦਾਰ ਕੀ ਕਰ ਲਿਆ ਤੇ ਔਰ ਵੱਦਸ ਲੋਕੇ ਨਾਲ ਗਿਰਫਦਾਰ ਕੀਤਾ ਜਿਹੜਾ ਨਿੰਦਣਯੋਗ ਹੈ ਪੰਜਾਬ ਦਾ ਪ੍ਰਸ਼ਾਸਨ ਨੇ ਜੋ ਵੀ ਇਹ ਕਾਰਵਾਈ ਕੀਤੀ ਹੈ ਔਰ ਉਸ ਵੇਲੇ ਮੇਰੇ ਨਾਲ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਓਪਕਾਰ ਸਿੰਘ ਸੰਧੂ ਸਾਹਿਬ ਇੱਥੇ ਸਨ ਨੰਗਲ ਸਾਹਿਬ ਇੱਥੇ ਸਨ ਸਾਰੇ ਜਿੰਨੇ ਵੀ ਸਾਡੇ ਬੱਚੜੇ ਸਾਹਿਬ ਤੇ ਅਸੀਂ ਸਾਰਿਆਂ ਨੇ ਆਪਣੀ ਬੀਬੀ ਨੂੰ ਛਡਾਉਣ ਦਾ ਯਤਨ ਕੀਤਾ ਤੇ ਇਹਨਾਂ ਨੇ ਸਾਨੂੰ ਵੀ ਗਿਰਫਦਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਸੋ ਜੇਲ੍ਹਾਂ ਤੋਂ ਕੌਣ ਡਰਦਾ ਹੈ ਮੌਤ ਤੋਂ ਕੌਣ ਡਰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਸਾਜੀ ਨਵਾਜੀ ਕੌਮ ਹੈ ਅੱਜ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨ ਵਾਸਤੇ ਇੱਥੇ ਮੇਰੇ ਨਾਲ ਭਾਈ ਅਮਰਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ترਸੀਮ ਸਿੰਘ ਜੀ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਸਰਦਾਰ ਈਮਾਨ ਸਿੰਘ ਮਾਨ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ ਜਿਹੜੇ ਚੌਣ ਲੜ ਰਹੇ ਨੇ ਅੰਮ੍ਰਿਤਸਰ ਤੋਂ ਤੇ ਨਾਲ ਸਾਡੇ ਅਫਕਾਰ ਸਿੰਘ ਸੰਧੂ ਤੇ ਅਮਰੀਕ ਸਿੰਘ ਨੰਗਲ ਜਸਵੰਤ ਰਣਜੀਤ ਸਿੰਘ ਤੇ ਸਾਡੇ ਬਿਆਨਤ ਸਿੰਘ ਜੀ ਤੇ ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਅਸੀਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਨਿਮਰਤਾ ਸਹਿਤ ਕਿ ਮੋਦੀ ਸਾਹਿਬ ਕਤਰ ਦੇ ਵਿੱਚੋਂ ਆਪਣੇ 8 ਬੰਦੇ ਛਡਾ ਕੇ ਲੈ ਕੇ ਆਇਆ ਹੈ ਜਿਨ੍ਹਾਂ ਨੂੰ ਸੰਘੀਣ ਜੁਰਮਾ ਤੇ ਫਾਂਸੀ ਹੋਈ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਰਲ ਕੇ ਆਪਾਂ ਉਹਨਾਂ ਦਾ ਸਾਥ ਦੇ ਕੇ ਆਪਣੇ ਬੱਚਿਆਂ ਨੂੰ ਆਪਣੇ ਸਿੰਘਾਂ ਨੂੰ ਬਾਹਰ ਨਹੀਂ ਲੈ ਕੇ ਆ ਸਕਦੇ ਸੋ ਜਿਹੜਾ 1925 ਦੇ ਵਿੱਚ ਇਹ ਐਸਜੀਪੀਸੀ ਹੋਣ ਦੇ ਵਿੱਚ ਭਾਈ ਲక్ష్ਮਣ ਸਿੰਘ ਧਾਰੋਵਾਲ ਨੇ ਲਿਆਂਦੀ ਸੀ ਉਹਦਾ ਮਤਲਬ ਇਹ ਸੀ ਜੇ ਜਦੋਂ ਵੀ ਸਾਡੇ ਨਾਲ ਕੋਈ ਧੱਗਾ ਹੋਊਗਾ ਤੇ ਸਾਡੀ ਐ ਜੀ ਪੀ ਸੀ ਸਾਡਾ ਤਖਤ ਸਾਡੀ ਆਵਾਜ਼ ਬਣੂਗਾ ਅੱਜ ਉਹਨਾਂ ਦਾ ਤਖਤ ਆਪਣੇ 8:55 ਕਤਰ ਤੋਂ ਛਡਾ ਕੇ ਲੈ ਕੇ ਆ ਸਕਦਾ ਪਰ ਸਾਡੇ ਤਖਤ ਨੇ ਕੋਈ ਵੀ ਸਾਡੇ ਵਾਸਤੇ ਹਾਂ ਦਾ ਨਾਰਾ ਨਹੀਂ ਮਾਰਿਆ ਸਗੋਂ ਸਾਡਾ ਮਜ਼ਾਕ ਉਡਾਇਆ ਸੋ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਮੀਰੀ ਤੇ ਪੇਰੀ ਦਾ ਤਖਤ ਹੈ ਛੇਵੇਂ ਪਾਤਸ਼ਾਹ ਦਾ ਸਹਿਰਦ ਲੋਕ ਉੱਥੇ ਵੀ ਆਪਣੀ ਸੇਵਾ ਆਪ ਲੈਣ ਤੇ ਅੱਜ ਮੁੱਖ ਲੋੜ ਜਿਹੜੀ ਹੈ ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿੰਨੇ ਵੀ ਕੈਂਡੀਡੇਟ ਖੜੇ ਐ ਪੰਜਾਬ ਦੇ ਨੌਜਵਾਨ ਵੱਧ ਤੋਂ ਵੱਧ ਆਪਣਾ 30 ਦਿਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਜਿਹੜੇ ਬੈਰੀਗੇਟ ਬਣਾਇਆ ਅਜੰਸੀਆਂ ਵੱਲੋਂ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲਹਿਰ ਨੂੰ ਜਿਹੜੀ ਉੱਭਰ ਰਹੀ ਹੈ ਉਹਨੂੰ ਰੋਕਿਆ ਜਾਵੇ ਸੋ ਉਹਨਾਂ ਸਾਰੀਆਂ ਰੋਕਾਂ ਨੂੰ ਦੂਰ ਕਰਕੇ ਪੰਜਾਬ ਦੇ ਨੌਜਵਾਨ ਆਪਣੀ ਉਸ ਮੰਜ਼ਲ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਸਰਦਾਰ ਅਮਰਪਾਲ ਸਿੰਘ ਦੀ ਖਡੂਰ ਸਾਹਿਬ ਤੋਂ ਤੇ ਸੰਗਰੂਰ ਤੋਂ ਨਾ ਧੜਕਾ ਗੂ ਜਿਹੜੇ 42 ਸਾਲ ਦਾ ਸੰਘਰਸ਼ ਲੈ ਕੇ ਕੌਮ ਦੀ ਝੋਲੀ ਦੇ ਵਿੱਚ ਪਾ ਕੇ ਬੈਠੇ ਜਿਨ੍ਹਾਂ ਨੇ ਆਪਣੇ ਘਰ ਦੀ ਪ੍ਰਵਾਨ ਨਹੀਂ ਕੀਤੀ ਆਪਣੇ ਬੱਚਿਆਂ ਦੀ ਪ੍ਰਵਾਨ ਨਹੀਂ ਕੀਤੀ ਆਪਣੇ ਸਰੀਰ ਦੀ ਪ੍ਰਵਾਨ ਨਹੀਂ ਕੀਤੀ ਉਹਨਾਂ ਨੇ ਮਰੀ ਤੇ ਪੀਰੀ ਦੀ ਤਰਜਮਾਨੀ ਕੀਤੀ ਹੈ ਸੋ ਅੱਜ ਉਹਨਾਂ ਨੂੰ ਦੁਬਾਰਾ ਸਾਨੂੰ ਪਾਰਲੀਮੈਂਟ ਚ ਭੇਜਣਾ ਚਾਹੀਦਾ ਹੈ ਇਸ ਕਰਕੇ ਅੱਜ ਮੈਂ ਬੇਨਤੀ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਭਾਈ ਦਰਸੀਮ ਸਿੰਘ ਜੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਇਸ ਸਮੂਚੀ ਪ੍ਰੈਸ ਦੇ ਅਸੀਂ ਧੰਨਵਾਦੀ ਆ ਜਿਨ੍ਹਾਂ ਨੇ ਸਾਨੂੰ ਆਪਣੇ ਰੂਬਰੂ ਹੋਣ ਦਾ ਮੌਕਾ ਦਿੱਤਾ ਤੇ ਇਹ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਮਰਪਾਲ ਸਿੰਘ ਖਰੂਰ ਹਲਕਾ ਖਰੂਰ ਸਭ ਤੋਂ ਚੌੜ ਹੋ ਰਿਹਾ ਤੇ ਉਹਦੇ ਤੋਂ ਪਹਿਲਾਂ ਬਲੇਰ ਸਾਹਿਬ ਖੜੇ ਸੀਗੇ ਤੇ ਇਹ ਇਹ ਉਹ ਉਦੋਂ ਬਾਅਦ ਚ ਹਾਲਾਤ ਇਦਾਂ ਦੇ ਬਣ ਕੇ ਕਿ ਅਮਰਪਾਲ ਨੂੰ ਇਹ ਚੌਣ ਮੈਦਾਨ ਚ ਆਉਣਾ ਪਿਆ ਤੇ ਇਹਨਾਂ ਦੇ ਅਸੀਂ ਸਮੂਚੀ ਅਕਾਲੀ ਦਲ ਦਾ ਅਮਰ ਸਰਦਾਰ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਤਨੁੱਖ ਰੱਖਦੇ ਹੋਏ ਆ ਬਲੇਰ ਸਾਹਿਬ ਉਹ ਆਪਣਾ ਪਿਛੇ हट ਗਏ ਤੇ ਇਸ ਕਰਕੇ ਅਸੀਂ ਇਹਨਾਂ ਦਾ ਪੂਰੀ ਬਾਰੀ ਦਾ ਧੰਨਵਾਦ ਕਰਦੇ ਆ ਬਾਕੀ ਫਿਰ ਅਸੀਂ ਪੰਜਾਬ ਦੀ ਸਾਰੀ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਆ ਕਿ ਪਾਰਟੀ ਬਾਜ਼ੀ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਸੱਚੇ ਬੰਦਿਆਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ ਕਿ ਅਮਾਨ ਸਾਹਿਬ ਵੀ ਇੱਕ بلند ਆਵਾਜ਼ ਆ ਤੇ ਭਾਈ ਅਮਰਤਪਾਲ ਸਿੰਘ ਦੇ ਬਾਰੇ ਜੇ ਤੁਸੀਂ ਸਾਰੇ ਜਾਣਦੇ ਹੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਨੌਜਵਾਨੀ ਉਹਨਾਂ ਦੇ ਪਿੱਛੇ ਕਿੱਦਾਂ ਅਵੀਰਾ ਕਰਕੇ ਚਲਦੀ ਸੀ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਤੁਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਜੇ ਤੇ ਉਹਨਾਂ ਦਾ ਸਾਥ ਦਿਓ ਵੱਤੋਂ ਵੱਧ ਤੇ ਇਹ ਤੇ ਇਹਨਾਂ ਸਾਰੇ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਆ ਉਹ ਉਹਨਾਂ ਦੇ ਵੱਤੋਂ ਵੱਧ ਸਪੋਰਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵੀ ਬੀਬੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਰਦਾਰ ਸਿੰਘ ਮਾਨ ਦਾ ਦਿਲੋਂ ਧੰਨਵਾਦ ਕਰਦੀ ਆ ਕਿ ਜਿਨ੍ਹਾਂ ਨੇ ਆਪਣਾ ਕੈਂਡੀਡੇਟ ਕਰੂਰ ਸਾਹਿਬ ਤੋਂ ਹੈਰਪਾਲ ਸਿੰਘ ਪਲੇਅਰ ਨੂੰ ਖਿਲਾਇਆ ਸੀ ਤੇ ਉਹਨਾਂ ਨੇ ਭਾਈ ਸਾਹਿਬ ਦੇ ਅਨਾਉਂਸ ਕਰਨ ਤੋਂ ਬਾਅਦ ਉਹਨਾਂ ਨੇ ਇਹ ਮਦਦ ਕੀਤੀ ਜਿਹੜੀ ਉਹ ਵਾਪਸ ਲਈ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੇ ਸਿੱਖ ਨੌਜਵਾਨਾਂ ਨੂੰ ਅਪੀਲ ਕਰਦੀ ਆ ਕਿ ਇਸ ਗੁਰੂਰ ਤੋਂ ਸਰਦਾਰ ਸਿੰਘ ਮਾਨ ਦੇ ਕਰੂਰ ਸਾਹਿਬ ਤੋਂ ਅਮਰਤਪਾਲ ਸਿੰਘ ਜਿੰਨੇ ਵੀ ਵੱਧ ਚੜ ਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬੇ ਜਾਣਗੇ ਤਾਂ ਪੰਜਾਬ ਦੇ ਕੁਝ ਹਾਲਾਤ ਬਦਲਣਗੇ ਇਸ ਲਈ ਸਾਨੂੰ ਅੱਜ ਲੋੜ ਹੈ ਕਿ ਵੱਧ ਚੜ ਕੇ ਇਹਨਾਂ ਦੀ ਸਪੋਰਟ ਕਰੋ ਜਿੰਨੇ ਵੀ ਸਿਵਰਨਦੀ ਸਿੰਘ ਬਾਦਲੇ ਕੈਂਡੀਏਟ ਆ ਉਹਨਾਂ ਨੂੰ ਮੋਟਾ ਪਾ ਕੇ ਕਾਮਯਾਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਧੰਨ ਪਾਗ ਹੈ ਜਿਹੜੇ ਪੰਥਕ ਵਿਚਾਰਾਂ ਦੀ ਮੇਲ ਅਦੀਨ ਅੱਜ ਅਸੀਂ ਉਰੇ ਇਕੱਠੇ ਹੋ ਕੇ ਬੈਠੇ ਆ ਜਿਹੜਾ ਸਾਡੇ ਉੱਤੇ ਹਾਵੀ ਹੋ ਰਿਹਾ ਦਿੱਲੀ ਤੋਂ ਏਡੇ ਕਾਨੂੰਨੇ ਕਾਨੂੰਨ ਉਹਨਾਂ ਨੇ ਰਚੇ ਹੋਏ ਆ ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਇਸ ਦੇਸ਼ ਨੇ ਉਹੀ ਰੌਲਟ ਐਕਟ ਉਹੀ ਮੀਸਾ ਹੁਣ ਐਨਐਸਏ ਦੇ ਰੂਪ ਚ ਠੋਕਿਆ ਕਦੀ ਡਿਸਟਰਬਡ ਏਰੀਆ ਐਕਟ ਕਦੀ ਸਾਡੇ ਉੱਤੇ ਆਰਮ ਫੋਰਸెస్ ਸਪੈਸ਼ਲ ਪ੍ਰੋਟੈਕਟਿੰਗ ਐਕਟ ਲਾ ਦਿੰਦੇ ਹੈਗੇ ਆ ਕਹਿਣ ਦਾ ਭਾਵ ਕਿ ਘੱਟ ਗਿਣਤੀਆਂ ਦੇ ਉੱਤੇ ਲਗਾਤਾਰ ਵੱਡਾ ਧਰਿਆ ਜਾ ਰਿਹਾ ਹੈ ਤੇ ਜਿਹੜੀਆਂ ਸੈਂਟਰਵਾਦੀ ਪਾਰਟੀਆਂ ਉਹਨਾਂ ਨੇ ਇਕੱਠੇ ਹੋ ਕੇ ਪੁਰੇ ਜ਼ੁਲਮ ਕੀਤਾ ਹੈ 40 ਸਾਲ ਹੋ ਜਾਣੇ 1984 ਨੂੰ 2024 'ਚ ਮੈਂ ਸਮਝਦਾ ਕਿ ਜੇ ਅਸੀਂ ਘੱਟ ਗਿਣਤੀਆਂ ਇਕੱਠੇ ਹੋ ਕੇ ਇੱਕ ਇਹੋ ਜਿਹਾ ਨਮਾਇंदे ਪਾਰਲੀਮੈਂਟ 'ਚ ਭੇਜੀਏ ਜਿਹੜੇ ਉੱਥੇ ਜਾ ਕੇ ਕਾਨੂੰਨ ਬਣਾਉਣ ਦੀ ਸੰਸਥਾ ਦੇ ਵਿੱਚ ਜੋ ਇਹ ਹਰਕਤਾ ਕਰ ਰਹੇ ਆ ਜੋ ਮਾੜੇ ਭੜੇ ਕਾਨੂੰਨ ਸਾਡੇ ਉੱਤੇ ਲਾਗੂ ਕਰ ਰਹੇ ਆ ਇੱਕ ਤਰਫੀ ਕਰਦੇ ਆ ਐਨਐਸਏ ਯੂਆਪਾਦੀਨ 70% ਕੇਸ ਖਤਮ ਹੋ ਜਾਂਦੇ ਆ ਸਿਰਫ 2% ਕਨਵਿਕਸ਼ਨ ਹੁੰਦੀ ਹੈ ਸੋ ਇਹ ਜਿਹੜੀਆਂ ਸੋਚ ਨੂੰ ਦਬਾਉਣ ਵਾਸਤੇ ਕੁਚਲਣ ਵਾਸਤੇ ਚਾਲਾਂ ਚੱਲ ਰਹੇ ਆ ਇਹਦੇ ਵਿੱਚੋਂ ਸਰ ਅਮਰਿਤਪਾਲ ਸਿੰਘ ਨੇ ਉਹ ਮੀਰੀ ਪੀਰੀ ਦੇ ਸਿਧਾਂਤ ਅਧਿਨ ਉਰੇ ਮੈਦਾਨ 'ਚ ਲੜਨ ਦਾ ਫੈਸਲਾ ਲਿੱਤਾ ਇਹ ਲੜਨਾ ਚਾਹੀਦਾ ਹੈ ਉਹਨਾਂ ਨੇ ਠੀਕ ਫੈਸਲਾ ਲਿੱਤਾ ਹੈ ਸਾਡੀ ਪਾਰਟੀ ਉਹਨਾਂ ਦੀ ਹਮਾਇਤ ਕਰਦੀ ਹੈ ਔਰ ਵੱਧ ਚੜ ਕੇ ਦਬ ਕੇ ਉਹਨਾਂ ਦੀ ਸਪੋਰਟ ਕਰੂਗੀ ਲੋਬੀ ਦਿੱਲੀ ਵਾਲਿਓ ਜਿਹੜਾ ਤੁਸੀਂ ਸਾਨੂੰ ਦਬਾਣਾ ਚਾਹੁੰਦੇ ਹੋ ਅੱਜ ਤੁਹਾਡੇ ਹੀ ਪਾਰਲੀਮੈਂਟੀ ਚੋਣਾਂ ਰਾਹੀਂ ਤੁਹਾਨੂੰ ਮੂੰਹ ਤੋੜ ਜਵਾਬ ਖਡੂਰ ਸਾਹਿਬ ਨੇ ਪੰਜਾਬ ਨੇ ਦੇਣਾ ਹੈ ਕਿ ਸਾਨੂੰ ਤੁਹਾਡੇ ਕਾਨੂੰਨ ਮਨਜ਼ੂਰ ਨਹੀਂ ਜਮੂਰੀਅਤ ਅਧੀਨ ਅਸੀਂ ਤੁਹਾਨੂੰ ਜਵਾਬ ਦੇਣ ਲਈ ਅੱਜ ਬੈਠੇ ਆਂ ਤੇ ਅਸੀਂ ਇਹੋ ਜੇ ਕੈਂਡੀਡੇਟ ਭੇਜਣੇ ਆਂ ਜਿਨ੍ਹਾਂ ਨੇ ਇਹ ਘੱਟ ਗਿਣਤੀਆਂ ਨੂੰ ਮਾਰੂ ਜਿਹੜੇ ਕਾਨੂੰਨ ਐ ਉਹਨਾਂ ਨੂੰ ਰੱਦ ਕਰਨ ਦਾ ਉਥੇ ਮਤਾ ਪਾਣਾ ਤੇ ਉਹਦੇ ਬਾਰੇ ਹੋਰਾਂ ਨਾਲ ਮੇਲ ਕਰਕੇ ਘੱਟ ਗਿਣਤੀਆਂ ਨੂੰ ਇਕੱਠਾ ਕਰਕੇ ਆਪਣੀ ਗੱਲਬਾਤ ਉਥੇ ਪਹਚਾਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਠੀਕ ਹੋ ਜਾਂਦੇ ਜਿਸ ਦਾ ਸਮਲ ਟੋਏ ਕੋਈ ਕਿਸ ਤਰ੍ਹਾਂ ਦੇ ਆ ਜੀ ਨੂੰ ਆਪਣਾ ਕੈਂਡੀਡੇਟ ਨੂੰ ਦਿਖਾ ਆਪਣੇ ਇਹ ਤੇ ਕੋਈ ਏਡੀ ਵੱਡੀ ਚੁਣੌਤੀ ਨਹੀਂ ਦਿਖਦੇ ਅਸੀਂ ਇਹ ਇਹ ਲੋਕਾਂ ਦੇ ਉੱਪਰ ਡਿਪੈਂਡ ਕਰਦਾ ਜੀ ਤੇ ਉਹ ਜੋ ਉਹ ਜਿਹੋ ਜਿਹਾਂ ਘਟੀਆਂ ਚਾਲਾਂ ਚੱਲ ਰਹੇ ਉਸ ਚੀਜ਼ ਦਾ ਸਾਨੂੰ ਅਫਸੋਸ ਹੈ ਬਾਕੀ ਲੜਨ ਨੂੰ ਤੇ ਮੈਦਾਨ ਖੁੱਲਾ ਪਿਆ ਹੋ ਆ ਜਾਣ ਕੋਈ ਗੱਲ ਨਹੀਂ ਸਾਨੂੰ ਇਸ ਚੀਜ਼ ਦੀ ਨਹੀਂ ਸਾਡੀ ਓਟ ਗੁਰੂ ਮਹਾਰਾਜ ਤੇ ਸੰਗਤ ਹੈ ਬਾਹਰੋਂ ਬਹੁਤ ਆਪਣਾ ਕੈਂਡੀਡੇਟ ਚੇਰੇ ਸੇ ਤੁਹਾਡੇ ਸਾਹਮਣੇ ਅਮਰਪਾਲ ਦੀਆਂ ਬਦੀ ਸਿੰਘਾਂ ਦੇ ਰੌਲਾ ਪਾ ਰਹੇ ਜੀ ਅੱਜ ਗੱਲ ਕਰਦੇ ਆ ਅਮਰਪਾਲ ਦੀ ਮੈਦਾਨ ਚ ਆ ਰਹੇ ਸਨ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ ਜਿਵੇਂ ਆਪਣਾ ਕਹਿ ਦਿੱਤਾ ਜੀ ਇਹ ਜੀਜਾ ਕੇਜ ਦਾ ਮਾਨ ਸਾਹਿਬ ਨੇ ਫੈਸਲਾ ਲਿਆ ਖੜੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ ਉਹਨਾਂ ਤੇ ਜੇ ਖੜਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਥਾਲੀ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੇਧਾਰਨਾ ਚਾਹੀਦਾ ਜਿੱਥੋਂ ਤੱਕ ਜੇ ਉਹ ਸੱਚੇ ਸੁੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ ਵਿਖਾਵਾ ਨਹੀਂ ਕਰਨਾ ਚਾਹੀਦਾ ਦਿਲੋਂ ਕਰਨਾ ਚਾਹੁੰਦੇ ਹੁੰਦੇ ਤੇ ਇਦਾਂ ਨਹੀਂ ਸੀ ਕਰਦੇ ਤੇ ਇਸ ਕਰਕੇ ਬਾਕੀ ਵੀ ਉਹ ਸਵੇਰੇ ਵੀ ਸਾਡੇ ਕੋਲ ਆਏ ਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ ਤੇ ਮੇਰੇ ਤੋਂ ਬੁਰਾ ਭਲਾ ਕਰੇ ਜਿਹੋ ਜਿਹੋ ਕੋਈ ਕਰਮ ਕਰੂਗਾ ਉਹ ਜੇ ਉਹ ਨੂੰ ਕਹਿਣਗੇ ਅਸੀਂ ਤੇ ਕਿਸੇ ਨੂੰ ਕੁਝ ਸਾਡੇ ਪਰਿਵਾਰ ਨੇ ਨਹੀਂ ਕਿਹਾ ਤੁਸੀਂ ਕੱਲ ਅਨਾਉਂਸ ਹੁੰਦੇ ਆ ਸਾਡੇ ਪਰਿਵਾਰ ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਤੇ ਸਾਡੇ ਪਰਿਵਾਰ ਨੇ ਤੇ ਅਜੇ ਤੱਕ ਉਹਦਾ ਬੜਾ ਸਾਫ਼ ਸੁਥਰਾ ਜਿਹੜਾ ਕਰੈਕਟਰ ਹੈ ਕੋਈ ਇਦਾਂ ਦੇ ਹੈ ਨਹੀਂ ਕਿ ਨਾਲ ਅਸੀਂ ਕੋਈ ਹੈ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ ਨੇ ਇਹਨੇ ਦੇ ਟੁਕੀਆਂ ਚਾਲਾਂ ਨਾਲ ਚੱਲਣ ਇਹ ਰਾਜਨੀਤੀ ਅਸੀਂ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ ਤੇ ਚੱਲਣ ਵਾਲੇ ਅਸੀਂ ਜਿੱਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ ਇਹ ਬਹੁਤ ਘਟੀਆ ਕਿਸਮ ਦੀ ਸਾਹੀ ਇਹਨ ਬਹੁਤ ਨਿੰਦਣਯੋਗ ਮੰਨਦੇ ਆ ਕਿ ਸਵੇਰੇ ਕੋਈ ਲੀਡਰ ਕਿਸੇ ਪਾਰਟੀ ਚ ਹੁੰਦਾ ਸ਼ਾਮ ਨੂੰ ਕਿਸੇ ਚ ਹੁੰਦਾ ਆਪਣੇ ਮਤਲਬ ਲਈ ਨਾ ਕਰੋ ਇਹ ਧਰਤੀ ਤੇ ਤੁਸੀਂ ਪੈਦਾ ਹੋਏ ਇਹ ਇਹਦੇ ਇਹਦੇ ਭਲੇ ਲਈ ਰਾਜਨੀਤੀ ਕਰੋ ਤੇ ਇਸ ਕਰਕੇ ਅਸੀਂ ਬਾਕੀ ਕੱਲ ਨੂੰ ਅਸੀਂ ਅਮਰਤਪਾਲ ਦੀ ਚੋਣ ਮਿਹਰ ਦਾ ਵੀ ਆਗਾਜ਼ ਕਰ ਰਹੇ ਆ ਅਕਾਲ ਸਖਬ ਤੇ ਅਰਦਾਸ ਬੇਨਤੀ ਕਰਕੇ ਤੇ ਉਹ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਤੋਂ ਵੱਤ ਸਿਰ 10 ਵਜੇ 10:30 ਵਜੇ ਉੱਥੇ ਪਹੁੰਚਣ ਉੱਥੋਂ ਫਿਰ ਅਰਦਾਸ ਕਰਕੇ ਸ਼ੁਰੂਆਤ ਕੀਤੀ ਜਾਵੇ ਉਹਨਾਂ ਬੀ ਫੇਸਬੁਕ ਤੋਂ ਸ਼ਕਤੀ ਕੀ ਹੋ ਗਈ ਕਿ ਢੋਟ ਤੋਂ ਸਮਰਥਨ ਮੰਗਣ ਵਾਸਤੇ ਆਈ ਸੀ ਕੋ ਗੱਲਬਾਤ ਹੋਈ ਸੀ ਕਿ ਸਮਰਥਨ ਮੰਗਣ ਵਾਸਤੇ ਉਹਨਾਂ ਤੋਂ ਉਹਨਾਂ ਅੱਜ ਫੇਸਬੁਕ ਤੋਂ ਇੱਥੇ ਕਈ ਇਹ ਜੀ ਤੁਸੀਂ ਸਿੱਧਾ ਸਾਰੇ ਨੂੰ ਪਲੀ ਭਾਂਤ ਪਤਾ ਕਿ ਜਦੋਂ ਆਪਾਂ ਮੋਰਚਾ 22 22 ਫਰਵਰੀ ਤੋਂ ਲਾਇਆ ਉਦੋਂ ਬਾਅਦ ਥੋੜੇ ਹਫ਼ਤੇ ਦੇ ਵਿੱਚ ਮੇਰੇ ਖਿਆਲੋਂ ਇਹਨਾਂ ਦੇ ਦੋ ਤਿੰਨ ਲੀਡਰ ਆਏ ਸੀ ਤੇ ਉਦੋਂ ਇਹਨਾਂ ਨੇ ਉਦੋਂ ਦੇ ਸੀ ਮਿਲੇ ਇਹਨਾਂ ਉਦੋਂ ਬਾਅਦ ਸਾਡੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਨਹੀਂ ਹੈ ਕੱਲ ਉਹਨੇ ਪ੍ਰੈਸ ਕਾਨਫਰੈਂਸ 'ਚ ਜਿਹੜੀ ਇਹਦੇ ਵਿੱਚ ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਪਹਿਲਾਂ ਤੁਸੀਂ ਪਰਿਵਾਰ ਨੂੰ ਸਮਰਥਨ ਦੇਵੋ ਤਾਂ ਫਿਰ ਮੈਂ ਫਿਰ ਪਰਿਵਾਰ ਕੋ ਜਾਊਂਗਾ ਸ਼ਾਇਦ ਅਸੀਂ ਫੇਰ ਮੋਰਚੇ 'ਚ ਵੀ ਪਹੁੰਚੇ ਰਿਹਾ ਤੁਹਾਡੇ ਕੋਲ ਨਹੀਂ ਮੋਰਚੇ 'ਚ ਪਹੁੰਚੇ ਸਵੇਰੇ ਤੇ ਉਹਦੇ 'ਚ ਉਹ ਅਸੀਂ ਕੋਈ انکار ਨਹੀਂ ਕਰਦੇ ਪਰ ਸਾਡੇ ਕੋਈ ਉਹਨਾਂ ਨਾਲ ਮਤਲਬ ਕਰ ਕਰਕੇ ਦੀ ਗੱਲ ਹੋਈ ਨਹੀਂ ਕਿਸੇ ਵਿਸ਼ੇ ਤੋਂ ਉਹਨਾਂ ਨਾਲ ਕੋਨਾ ਸੰਬੰਧੀ ਕਿਸੇ ਕਿਸੇ ਵਿਸ਼ੇ ਤੇ ਗੱਲ ਨਹੀਂ ਹੋਈ ਕਦੀ ਵੀ ਹੈ ਉਹ ਕਹਿੰਦੇ ਜੀ ਅਸੀਂ ਕੋਈ ਮੀਡੀਏਟਰ ਸੀਗਾ ਮੀਡੀਏਟਰ ਸੀ ਤੁਸੀਂ ਅਸੀਂ ਇੱਥੇ ਬੈਠੇ ਸਾਨੂੰ ਮਿਲ ਸਕਦੇ ਜ ਤੁਸੀਂ ਮੀਡੀਏਟਰ ਦੀ ਲੋੜ ਕੀ ਹੈ ਕੋਈ ਵੀ ਅਸੀਂ ਕਿਹੜੇ ਕੋਈ ਕਿਹਦੇ ਦੂਰ ਰਹ ਰਹੇ ਆ ਜਾਂ ਕੋਈ ਗੱਲ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਫਰਮਾਂ ਡਾਉਣੀਆਂ ਜਾਂ ਕਰਨੀਆਂ ਇਹ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਿੰਦੀਆਂ ਤੇ ਇੱਕ ਪਾਸੇ ਉਹ ਕਹਿ ਰਹੇ ਜੀ ਅਸੀਂ ਬੜੇ ਕੌਮ ਦੇ ਵੱਡੇ ਤੇ ਕੌਮ ਦੇ ਹੁਣ ਇਹੋ ਜੀ ਚੀਜ਼ ਦਾ ਪਤਾ ਲੱਗ ਰਿਹਾ ਕਿ ਕੌਮ ਦੇ ਕਿੰਨੇ ਕਿ ਕੌਮ ਦੇ ਹਿੱਤ ਪਿਆਰੇ ਆ ਕਿ ਜਾਂ ਆਪਣੇ ਪਰਸਨਲ ਹਿੱਤਾਂ ਵਾਸਤੇ ਅਸੀਂ ਰਾਜਨੀਤੀ ਕਰ ਰਹੇ ਹਾਂ ਇਹ ਤੋਂ ਮੈਨੂੰ ਯਕੀਨ ਆ ਕਿ ਐਨਾ ਸੇ ਇੱਕ ਵਾਰੀ ਲੱਗੀ ਆ ਤੇ ਮੇਰੇ ਤੇ ਇਹਨੂੰ ਬੜੀ ਲੱਗੀ ਆ ਮੈਂ ਵੀ ਪੰਥਕਾਗੂ ਆ ਤੇ ਮੈਦਾਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੋਈ ਲੜਾਈ ਆ ਕਿ ਅਸੀਂ ਤਰ੍ਹਾਂ ਲੜ ਸਕਦੇ ਹਾਂ ਇਹਨੂੰ ਕਹਿੰਦੇ ਦੇਖੋ ਪੰਥਕਾਗੂ ਆਪ ਦਾਵਾ ਪੇਸ਼ ਕਰਨਾ ਇਤਰਾ ਨਹੀਂ ਹੁੰਦਾ ਲੋਕ ਸੰਗਤ ਮੰਨੇ ਕੌਮ ਮੰਨੇ ਕਿ ਪੰਥਕਾਗੂ ਫਿਰ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੀ ਨਹੀਂ ਦੱਸਣਾ ਕਿ ਆ ਕਿ ਪਿਆ ਕੇ ਮੈਂ ਪੰਥਕਾਗੂ ਆ ਉਹਨਾਂ ਦੇ ਕੰਮ ਉਹਨਾਂ ਦੀ ਪ੍ਰਭਾਵਸ਼ਾਲੀ ਜਿਹੜੀ ਉਹਨਾਂ ਦਾ ਸੰਘਰਸ਼ ਆ ਉਹ ਦੱਸਦਾ ਕਿ ਪੰਥਕਾਗੂ ਕਿਸ ਤਰੀਕੇ ਦਾ ਹੁੰਦਾ ਸੋ ਮੈਂ ਇਹ ਬੇਨਤੀ ਕਰਦਾ ਕਿ ਜਦੋਂ ਪੰਥਕ ਆਉਣ ਦਾ ਅਸੀਂ ਦਾਵਾ ਉਨਾ ਚਿਰ ਨਹੀਂ ਕਰ ਸਕਦੇ ਜਦੋਂ ਸਰਦਾਰ ਸਤਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜ ਰਹੀ ਸੀ ਉਸ ਵੇਲੇ ਵੀ ਸਰਦਾਰ ਮਾਨ ਨੇ ਕੈਂਡੀਡੇਟ ਆਪਣਾ ਨਹੀਂ ਸੀ ਦਿੱਤਾ ਇੱਥੇ ਖਡੂਰ ਸਾਹਿਬ ਵਾਲਕੇ ਤੋਂ ਇਹਨਾਂ ਨੇ ਬੀਬੀ ਜ਼ਗੀਰ ਕੌਰ ਨੂੰ ਦਿੱਤਾ ਸੀ ਸੋ ਫਿਰ ਮੈਂ ਪੰਜਾਬ ਦੇ ਨੌਜਵਾਨ ਤੇ ਪੂਰੀ ਪ੍ਰੈਸ ਇਹ ਬਿਲਕੁਲ ਧਿਆਨ ਚ ਰੱਖੇ ਕਿਸ ਸਮੇ ਸਮੇ ਨਾਲ ਅੱਜ ਰਾਜਨੀਤੀ ਬੇਸ਼ੱਕ ਸੋਸ਼ਲ ਮੀਡੀਆ ਦੇ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਹੋਗੀ ਪਰ ਜੋ ਕਾਰਜਕਾਲ ਸ਼੍ਰੋਮਣੀ ਅਕਾਲੀ ਦਲ ਅੰਮਰਸਰ ਦਾ ਹੈ ਕਿ ਉਹਨੂੰ ਕਦੀ ਨੌਜਵਾਨਾਂ ਨੇ ਵਾਚਿਆ ਹੈ ਅੱਜ ਤੱਕ ਜਿਹੜੇ ਨੌਜਵਾਨ ਹੈ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਫਤਵੇ ਦਿੱਤੇ ਆ ਹੁਣ ਜਿਹੜਾ ਨੌਜਵਾਨ ਹੈ ਉਹ ਜਾਗ ਚੁੱਕਾ ਹੈ ਹੁਣ ਨੌਜਵਾਨ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ ਹੁਣ ਨੌਜਵਾਨ ਆਟਾ ਦਾਲ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ ਹੁਣ ਨੌਜਵਾਨ ਪੰਜਾਬ ਦਾ ਜਿਹੜਾ ਉਹ ਆਪਣੀਆਂ ਪੱਗਾਂ ਤੇ ਚੁੰਨੀਆਂ ਦੀ ਗੱਲ ਕਰਦਾ ਹੈ ਉਹ ਨੌਜਵਾਨ ਵੇਂਦਾ ਹੈ ਕਿ ਅਸੀਂ ਆਪਣੀ ਵਿਗੜੀ ਸਵਾਰ ਨਹੀਂ ਕਿਤਰਾ ਹੈ ਸੋ ਉਹ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਇਹ ਉਹਨਾਂ ਨੂੰ ਐ ਲੱਗਦਾ ਹੈ ਕਿ ਇਹ ਦੀਪ ਸਿੰਘ ਸਿੱਧੂ ਨੂੰ ਗਵਾ ਲਿਆ ਹੁਣ ਅਸੀਂ ਕਿਤੇ ਸਾਡੇ ਕੋਲ ਇੱਕ ਹੀ ਜਿਹੜਾ ਦਿੱਲੀ ਦੀ ਅੱਖ ਚੱਕ ਪਾ ਕੇ ਗੱਲ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਅਸੀਂ ਉਹਨੂੰ ਚਿਤਾ ਕੇ ਵੀ ਨਾ ਭੇਜ ਸਕੇ ਤੇ ਕਿਧਰ ਜਾਵਾਂਗੇ ਅੱਜ ਬਹੁਤ ਅੰਕੜਾ ਦੇ ਉੱਥੇ ਮੁਕਾਬਲਾ ਕਰਨਾ ਪੈ ਰਿਹਾ ਸਰਦਾਰ ਮਾਨ ਨੂੰ ਪਰ ਮੈਂ ਸਮਝਦਾ ਕਿ ਜੇ ਅੱਜ ਖਡੂਰ ਤੇ ਸੰਗਰੂਰ ਤੇ ਲੱਖਾ ਸਿੰਘ ਸਦਾਣਾ ਤੇ ਜਿੰਨੇ ਵੀ ਸਾਡੇ ਕੈਂਡੀਡੇਟ ਦੂਜੇ ਆਪਣੇ ਸਰਦਾਰ ਈਮਾਨ ਸਿੰਘ ਮਾਨ ਖੜੇ ਆ ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਵਿਧ ਇਹ ਸਾਰਿਆਂ ਨੂੰ ਜਿਤਾ ਕੇ ਜੇ ਆਪਾਂ ਭੇਜਾਂਗੇ ਮੈਨੂੰ ਇਹ ਮਹਿਸੂਸ ਹੁੰਦਾ ਕਿ ਸਾਡਾ ਸਹੀ ਮਤਦਾਨ ਹੋਊਗਾ ਨਹੀਂ ਤੇ ਅਸੀਂ ਮਤਦਾਨ ਹੀ ਹਰ ਵਾਰੀ ਐਨਾ ਉਲਟਾ ਕਰ ਲੈਨੇ ਆ ਕਿ ਸਾਡੀਆਂ ਮਾਵਾਂ ਨੂੰ ਵੀ ਠਾਣਿਆਂ ਦੇ ਵਿੱਚ ਇਨਸਾਫ਼ ਨਹੀਂ ਮਿਲਦਾ ਸਾਡੀਆਂ ਭੈਣਾਂ ਵੀ ਰੋਂਦੀਆਂ ਕਿ ਸਾਡਾ ਪੁੱਤ ਟੀਕਾ ਲਾ ਕੇ ਮਰ ਗਿਆ ਹੈ ਸਾਡਾ ਮੇਰਾ ਪਤੀ ਟੀਕਾ ਲਾ ਕੇ ਮਰ ਗਿਆ ਹੈ ਤੇ ਸਰਕਾਰ ਜਿਹੜੀ ਤਮਾਸ਼ਾ ਵੇਂਦੀ ਹੈ ਸਰਕਾਰ ਕਹਿੰਦੀ ਕਿ ਮੇਰਾ ਹਰਿਆਪੰਨ ਇਹਨਾਂ ਲੋਕਾਂ ਲਈ ਚੱਲੂਗਾ ਅੱਜ ਸਰਕਾਰ ਜਿਹੜੀ ਉਹ ਇੱਥੋਂ ਤੱਕ ਨੀਵੇਂ ਪੱਧਰ ਦੀ ਸਿਆਸਤ ਕਰਨ ਲੱਗ ਪਈ ਕਿ ਉਹ ਉੱਥੇ ਵੱਧਦੇ ਸ਼੍ਰੋਮਣੀ ਅਕਾਲੀ ਦਲ ਦੇ ਅਮਰ ਅਮਰਸਰ ਦੇ ਕਦਮਾਂ ਨੂੰ ਰੋਕਣ ਵਾਸਤੇ ਤੇ ਆਪਣੇ ਹੱਥ ਕੰਡੇ ਵਰਤ ਰਹੀ ਐ ਸੋ ਮੈਂ ਕਹਿੰਦਾ ਕਿ ਇਹ ਇਤਿਹਾਸ ਅੱਜ ਪਹਿਲੀ ਵਾਰ ਨਹੀਂ ਮਾਨ ਸਾਹਿਬ ਨੇ ਦਰਹਾਇਆ ਬੀਬੀ ਖਾਲੜਾਵਰੀ ਵਿੱਚ ਉਹਨਾਂ ਆਪਣਾ ਕੈਂਡੀਡੇਟ ਨਹੀਂ ਦਿੱਤਾ ਭਾਵੇਂ ਕਿ ਉਹਨਾਂ ਦੇ ਜਿਹੜੇ ਅੱਜ ਸਖਪਾਲ ਸਿੰਘ ਖਹਿਰਾ ਉੱਥੋਂ ਮਾਨ ਸਾਹਿਬ ਦੇ ਗਾੜੀ ਬੈਰੀਗੇਟ ਬਣੇ ਆ ਚਾ ਬਣਾਏ ਗਏ ਆ ਉਹਨਾਂ ਨੇ ਆਪਣੀ ਜਿਹੜੀ ਉਹ ਪਾਰਟੀ ਬਣਾਈ ਸੀ ਉਹਦੇ ਵੱਲੋਂ ਬੀਬੀ ਜੀ ਨੂੰ ਇੱਥੋਂ ਲੜਾਇਆ ਤੇ ਉਸ ਤੋਂ ਉਹਨਾਂ ਨੇ ਜੱਸੀ ਜਸਰਾਲ ਜਿਹੜਾ ਕਿਲਾ ਕਿੱਲੇ ਵਾਲਾ ਗਾਣਾ ਗਾਉਂਦਾ ਏ ਉਹਨੂੰ ਸਰਦਾਰ ਮਾਨ ਦੇ ਗਾੜੀ ਕੈਂਡੀਡੇਟ ਬਣਾਇਆ ਉਸ ਵੇਲੇ ਵੀ ਲੋਕਾਂ ਨੂੰ ਵਾਚਣਾ ਚਾਹੀਦਾ ਸੀ ਕਿ ਸਿੱਖ ਕੌਮ ਦਾ ਲੀਡਰ ਕਦੇ ਵੀ ਆਪਣਾ ਦਰਦੇ ਦੀ ਛੇਤੀ ਖੋਲ ਕੇ ਨਹੀਂ ਦੱਸਦਾ ਤੇ ਨਾ ਹੀ ਉਹ ਆਪਣਾ ੱੱਗਾ ਚੁੱਕਦਾ ਕਿ ਸਾਡੀ ਕੌਮ ਦਾ ਢਿੱਡ ਨੰਗਾ ਹੋਵੇ ਉਹਨੇ ਲੋਕਾਂ ਨੂੰ ਨਹੀਂ ਦੱਸਿਆ ਮਹਿਣਾ ਨਹੀਂ ਮਾਰਿਆ ਕਿ ਮੈਂ ਤਾਂ ਬੀਬੀ ਜੀ ਦੇ ਗਾੜੀ ਕੈਂਡੀਡੇਟ ਦਿੱਤਾ ਨਹੀਂ ਤੇ ਮੇਰੇ ਗਾੜੀ ਬੀਬੀ ਜੀ ਦੀ ਪਾਰਟੀ ਨੇ ਜਿਹੜਾ ਉਹ ਔਰ ਜਸਜੀ ਜਸਰਾਲ ਬੇਤਾ ਅਸਖਵਾਲ ਸਿੰਘ ਖੈਰਾ ਨੇ ਸੋ ਇਹ ਗੱਲਾਂ ਸਾਡੇ ਪੰਜਾਬ ਦੇ ਜੂਥ ਨੂੰ ਵਾਚਣੀਆਂ ਪੈਣੀਆਂ ਏ ਜਿੱਦਣ ਕੌਮ ਦਾ ਲੀਡਰ ਅੱਖਾਂ ਮੀਟ ਗਿਆ ਇਹਨਾਂ ਲੋਕਾਂ ਨੇ ਅੱਖਾਂ ਚ ਘਸੁੰਨ ਦੇ ਦੇ ਕੇ ਰੋਣਾ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਉਹ ਰੂਹ ਆ ਉਹ ਇੱਕ ਸੰਤ ਤੇ ਸਿਪਾਈ ਆ ਜਿਹੜਾ ਮਰੀ ਦੇ ਪਰੀ ਦੀ ਤਰਜਮਾਨੀ ਕਰਦਾ ਹੈ ਸਾਡਾ ਫਕਰ ਮਹਿਸੂਸ ਕਰਦੇ ਆ ਕਿ ਅਸੀਂ ਉਹਦੇ ਲੱਗ ਕੇ ਨਾਲ ਆਪਣੀ ਕੌਮ ਦਾ ਸੰਘਰਸ਼ ਕਰ ਰਹੇ ਆਂ ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਟੇਢੇ ਰਸਤੇ ਤੇ ਜਾ ਕੇ ਪੰਜਾਬ ਦੀ ਬਰਬਾਦੀ ਨੂੰ ਕਰਦੇ ਉਹ ਸਾਰੇ ਅੱਜ ਸਿੱਧੇ ਰਸਤੇ ਤੇ ਆਣ ਕੇ ਸਰਦਾਰ ਮਾਨ ਦਾ ਸਾਥ ਦੇਣ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਤੇ ਅਸੀਂ ਇੱਕ ਦੂਜੇ ਦੇ ਬਾਹਾਂਵਾਂ ਭੜ ਕੇ ਤੇ ਵਿਗੜੀ ਹੋਈ ਪੰਜਾਬ ਦੀ ਸਵਾਰ ਸਕੀਏ ਵਿਜ਼ਨ ਕੀ ਰਹੇਗਾ ਜੀ ਕਦਮ ਸਿੰਘ ਸਾਹਿਬ ਦਾ ਇਲੈਕਸ਼ਨ ਦਾ ਕੀ ਅਜੰਡਾ ਕੀ ਰਹਿ ਗਿਆ ਅਜੰਡਾ ਜੀ ਮੇਨ ਅਜੰਡਾ ਤੇ ਨਸ਼ਿਆਂ ਦੇ ਜਿਹੜਾ ਹੜ ਬਗ ਰਿਹਾ ਉਹਨੂੰ ਰੋਕਣਾ ਤੇ ਨੌਜਵਾਨੀ ਨੂੰ ਜਾਗਰ ਕਰਨਾ ਕਿ ਨਸ਼ੇ ਸਾਡੀ ਪ੍ਰਾਨਗ ਤੇ ਤੈਰ ਸਾਨੂੰ ਮਾਰਿਆ ਜਾ ਰਿਹਾ ਬਾਕੀ ਜੋ ਹੋਰ ਪੰਜਾਬ ਦੇ ਮਸਲੇ ਆ ਨੌਜਵਾਨੀ ਆ ਕਿਸਾਨੀ ਆ ਇਹ ਜੋ ਜੋ ਸਾਡਾ ਪਾਕਿਸਤਾਨਾ ਵਪਾਰ ਆ ਜਾਂ ਇਹ ਚੀਜ਼ਾਂ ਜਿਹੜੀਆਂ ਬਾਕੀ ਅਸੀਂ ਇਹਨਾਂ ਨਹੀਂ ਜਾਣਦੇ ਤੁਹਾਨੂੰ ਅਮਰਤਪਾਲ ਪਤਾ ਹੈ ਜੇ ਉਹ ਜਾਂ ਮਾਨਸਾਹ ਕੋਈ ਗੱਲ ਦੇ ਤੇ ਉਹ ਕੋਈ ਪੰਜਾਬੀ ਵੱਤੋਂ ਵੱਧ ਚੰਗਾ ਕਰਨ ਦੀ ਕੋਸ਼ਿਸ਼ ਕਰ ਲਈ ਅਸੀਂ ਪਰਿਵਾਰਕ ਰਾਜਨੀਤੀ ਨਹੀਂ ਕਰਾਂਗੇ ਕਦੀ ਬਿਲਕੁਲ ਹੈ ਠੀਕ ਹੈ ਬਾਪੂ ਜੀ ਵਾਪਸ ਰਲੇਆ ਬਨੇਰ ਜੀ ਦਾ ਨਾਮ ਨਾਮ ਆਪਣਾ ਕਿੰਨਾ ਕੋ ਤੁਸੀਂ ਆਸਵੰਦ ਹੈਗੇ ਹੋ ਅਮਰਤ ਬਾਜ ਜੀ ਦੇ ਪਰੇ ਵੀ ਕਿੰਨਾ ਕੋ ਬਲ ਮਿਲੇਗਾ ਥੋੜੇ ਅੱਗੇ ਨਹੀਂ ਬਲ ਤੇ ਜਦੋਂ ਅਸੀਂ ਇਕੱਠੇ ਹੋ ਕੇ ਜਿੰਨੇ ਵੀ ਲੋਕ ਵੱਤੋਂ ਵੱਧ ਜੁੜਾਂਗੇ ਉਹ ਉਹਨੇ ਬਲ ਮਿਲੇਗਾ ਬਾਕੀ ਆਸਵੰਦ ਹੈਗੇ ਹੋ ਮੈਂ ਸਾਰੇ ਨਹੀਂ ਆਸਵੰਦ ਤੇ ਬਹੁਤ ਬਹੁਤ ਆਸਵੰਦ ਦੇ ਸਾਰੀ ਸਾਰੀ ਕੌਮ ਨਾਲ ਉਹਨਾਂ ਦੇ ਉਹ ਜਦੋਂ ਚੱਲਦੇ ਸੀ ਉਦੋਂ ਵੀ ਲੋਕਾਂ ਨੂੰ ਪ੍ਰਸ਼ਾਸਨ ਨੇ ਦਬਾਇਆ ਸੀ ਲੋਕ ਅੱਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਲੇਕਿਨ ਇਹ ਚੀਜ਼ ਹੈ ਕਿ ਪ੍ਰਸ਼ਾਸਨ ਦਾ ਦਬਾਅ ਜਾਂ ਲੋਕਾਂ ਨੂੰ ਪਰਚੀਆਂ ਦਾ ਡਰ ਦੇ ਦੇਖ ਦੇ ਕੇ ਉਹ ਘਰ ਅੱਜ ਵਾੜਿਆ ਲੋਕ ਬਹੁਤ ਘਰ ਕਰ ਰਹੇ ਉਹਨਾਂ ਨੇ ਸਰਕਾਰ ਇਹ ਚੀਜ਼ ਹੈ ਕਿ ਲੋਕਾਂ ਦੇ ਪਿਆਰ ਸਦਕਾ ਹੀ ਉਹ ਇਸ ਮਾਮਲੇ 'ਚ ਉਹਨਾਂ ਨੇ ਹਾਂ ਹਾਂ ਮੰਮੀ ਭਰੀਏ ਨਹੀਂ ਤੇ ਉਹ ਰਾਜਨੀਤੀ 'ਚ ਨਹੀਂ ਹੋਣਾ ਚਾਹੁੰਦੇ ਹੋ ਸਕਦਾ ਲੰਮਾ ਚ ਟਾਈਮ ਹੋ ਰਾਜਨੀਤੀਕਰਨ ਬਣਾ ਤੇ ਇਹ ਚੀਜ਼ ਹੈ ਕਿ ਉਹ ਇਹ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੇ ਆਪਣਾ ਜਿਹੜੇ ਫੈਸਲੇ ਚੇਂਜ ਕੀਤਾ ਸਾਹ 2022 ਚ ਕੌਮ ਨੇ ਰਿਜ਼ਲਟ ਦੇ ਦਿੱਤਾ ਕਿੰਨਾ ਬਾਰੇ ਪਾਦ ਨੰਬਰ 2022 ਚ ਹੈ ਇਹ ਤਾਂ ਥੱਲੇ ਹੀ ਗਏ ਨੇ ਉੱਪਰ ਉਹਨਾਂ ਦਾ ਕੋਈ ਫਿਕਰ ਨਹੀਂ ਕੌਮ ਪੰਥਰ ਦਸ ਸੇਮਾਨ ਤੇ ਅਵਲਪਾਲ ਸਿੰਘ ਦੇ ਨਾਲ ਹੋਰੇ ਨੌ ਵਾਲਿਆਂ ਚ ਸਾਡੇ ਦਫ਼ਤਰ ਬਣਿਆ ਨਾਲੇ ਜਿਹੜਾ ਤਜਰਬਾ ਮਾਨ ਸਾਹਿਬ ਨੇ ਕੁਰਬਾਨੀ ਲਕੀ ਨਹੀਂ ਮਾਨ ਸਾਹਿਬ ਨੇ ਕੁਰਬਾਨੀ ਨਹੀਂ ਇਹਨੇ ਕਿਹਾ ਵੀ ਦਰਵਾਣੀ ਨਹੀਂ ਗਿਆ ਨਾ ਪਰਵਾਹ ਦੇਣ ਦੀ ਦਰਵਾਣੀ ਨਹੀਂ ਇਹ ਸਦਾ ਚਰਨਜੀਤ ਸਿੰਘ ਜੀ ਦੇਖੋ ਕੌਮ ਵਾਸਤੇ ਬੰਦਾ ਮਰ ਵੀ ਜਾਵੇ ਦੇ ਕੋਈ ਵੱਡੀ ਗੱਲ ਨਹੀਂ ਪਰ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਜੋ ਸਾਡੀ ਪਾਰਟੀ ਨੇ ਕਿਹਾ ਹੈ ਉਹ ਕੀਤਾ ਹੈ ਜਿਹੜੀ ਪਾਰਟੀ ਦਾ ਮੈਨੀਫੈਸਟੋ ਗੁਰੂਗ੍ਰਾਂਤ ਸਾਹਿਬ ਹੋਵੇ ਉਹ ਕਿਸ ਤਰ੍ਹਾਂ ਆਪਣੀ ਕੌਮ ਤੋਂ ਪਾਸੇ हट ਸਕਦੀ ਹੈ ਇਹ ਤਾਂ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਸਰਕਾਰ ਦਾ ਵਰਗੀ ਜਿਹੜੀ ਪੰਥਕ ਜੱਦੇ ਬੰਦੀ ਆ ਕੱਲ੍ਹ ਜੱਦੇ ਬੰਦੀ ਉਹ ਤੇ ਕਿੰਦੀ ਚੋਣਾਂ ਦਾ ਬਾਈਕਾਟ ਕਰਨਾ ਜੀ ਅਸੀਂ ਕਿਉਂਦੇ ਫਿਰ ਅਰਪਿਤ ਪਾਲ ਸਿੰਘ ਨੂੰ ਤੇ ਮਾਨ ਸਾਹਿਬ ਨੂੰ ਵੋਟਾਂ ਕਾਉਂਗਾ ਦੇਖੋ ਜੇ ਬੁੱਢਾ ਦਲ ਤੇ ਤਰਨਾ ਦਲ ਹੁੰਦਾ ਹੈ ਉਹ ਗਰੀਲਾ ਵਾਰ ਵੀ ਕਰਦੇ ਸੀ ਸਾਡੇ ਲੋਕ ਸਾਰੇ ਜਾਣੇ ਗਰੀਲਾ ਵਾਰ ਕਰਕੇ ਇਸ ਵਾਰ ਫਤਿਹ ਦੇਣਗੇ ਉਹ ਜ਼ਰੂਰੀ ਨਹੀਂ ਇੱਕ ਵਾਰ ਫੋਟੋ ਕਰ ਸਾਰੇ ਆਪਣੇ ਆਪਣੀ ਤਾਂ ਆਪਣਾ ਆਪਣਾ ਰੋਲ ਬੁੱਢਾ ਧਾਲ ਤੇ ਤਰਨਦਾਲੇ ਇੱਕ ਸਿੱਖੀ ਦਾ ਪ੍ਰਚਾਰ ਕਰਦਾ ਤੇ ਇੱਕ ਕਿਰਪਾਨਾ ਨਾਲ ਜੰਗ ਲੜਦਾ ਸੀ ਪਰ ਜਦੋਂ ਉਹ ਕਿਰਪਾਨਾ ਵਾਲਾ ਸਾਡਾ ਦੁਸ਼ਮਣ ਆ ਵੀ ਹੁੰਦਾ ਸੀ ਤੇ ਸਾਡਾ ਬੁੱਢਾ ਧਾਲ ਮੋਢੇ ਦਾ ਮੋਢਾ ਜੋ ਹਾਂ ਅੱਜ ਦੇ ਯੁੱਗ ਵਿੱਚ ਹੋਰ ਪਾਵਨ ਗੱਲ ਹਾਂ ਅੱਜ ਸਾਡੇ ਨਾਲ ਗਰੀਲਾ ਵਾਰ ਕਰਕੇ ਜਸ ਇਹ ਕਿ ਇਹਦਾ ਮੈਂ ਜਵਾਬ ਦਵਾਂ ਅੱਜ ਮਨ ਰਾ ਇਹ ਜਿਹੜਾ ਨਾ ਇੰਨੇ ਤਰ੍ਹਾਂ ਦਾ ਸਬੇਨ ਹੁੰਦਾ ਪ੍ਰੈਸ਼ਰ ਗਰੁੱਪ ਦਰਖਾਲ ਸਰ ਉਹ ਪ੍ਰੈਸ਼ਰ ਗਰੁੱਪ ਮੰਨ ਲਏ ਜਿਵੇਂ ਕਿ 1984 ਤੋਂ ਬਾਅਦ 89 ਨੂੰ ਜਿਸੇ ਮਾਰਾ ਬਣੇ ਸਨ ਨਾ ਤੋਂ ਫੈਡਰੇਸ਼ਨ ਦਾ ਇਹ ਫੈਸਲਾ ਸੀ ਕਿ ਸਾਡੀ ਰਾਜਨੀਤਿਕ ਧਿਰ ਜਿਹੜੀ 89 ਨੂੰ ਜਿਸੇ ਮਾਰ ਹੋਣਗੇ ਫੈਡਰੇਸ਼ਨ ਪ੍ਰੈਸ਼ਰ ਗਰੁੱਪ ਦਾ ਕੰਮ ਕਰੇਗਾ ਤੇ ਜਿਹੜੇ ਹਥਿਆਰ ਪੰਧਿਆ ਨੇ ਉਹ ਦੁਸ਼ਤਾਂ ਨੂੰ ਸੋਤਣਗੇ ਉਹ ਹੀ ਸਿਸਟਮ ਹੈ ਕਿ ਜਿਹੜੇ ਦਰਖਾਲ ਸਰ ਨੇ ਲਿਆ ਤੇ ਪ੍ਰੈਸ਼ਰ ਗਰੁੱਪ ਦੀ ਵੀ ਜੁੜਿਆ ਉਹਦਾ ਵੀ ਯੋਗਦਾਨ ਹੈ